ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਕੱਥੂ ਨੰਗਲ, ਜਨਮ ਸਥਾਨ ਬਾਬਾ ਬੁੱਢਾ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਤੇ ਗੱਭਣ ਵੀ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਮੈਂ ਨਾ ਵੀਰ ਜੀ, ਕਿਰਪਾ ਬਾਬਾ ਬੁੱਢਾ ਸਾਹਿਬ ਜੀ ਦੇ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਮਹਿੰਦਰ ਸਿੰਘ, ਪਿੰਡ ਚੋਗਾਵਾਂ ਰੂਪੋਵਾਲੀ ਜੋ, ਤਹਿਸੀਲ ਆਪਾਂ ਨੂੰ ਮਜੀਠਾ ਜੋ, ਜ਼ਿਲ੍ਹਾ ਅੰਮ੍ਰਿਤਸਰ ਜੋ, ਤੇ ਜਨਮ ਬਾਬਾ ਬੁੱਢਾ ਸਾਹਿਬ ਜੀ ਲਾਗੇ।
ਲਾਗੇ ਜਨਮ ਸਥਾਨ ਆ ਨਾ ਬਾਬਾ ਬੁੱਢਾ ਜੀ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ 7526933088।
ਠੀਕ ਹੈ।
ਹਾਂਜੀ।
ਅੱਜ ਤਿੰਨ ਫਿਰ?
ਹਾਂਜੀ, ਤਿੰਨ।
ਦੋ ਬਿਲਕੁਲ ਤਾਜ਼ੀਆਂ ਸੂਈਆਂ।
ਹਾਂਜੀ, ਤਾਜ਼ੀਆਂ ਸੂਈਆਂ। ਇਹ ਵੀਰ ਜੀ ਖੀਰੀ ਵੱਛੀ, ਮਤਲਬ ਦੋਂਦੀਆਂ ਲੱਗੀਆਂ ਖੀਰੀਆਂ ਤੋਂ।
ਅੱਛਾ, ਖੀਰੀ ਤੋਂ ਦੋਂਦੀ ਹੋਣ ਦੀ
ਹਾਂਜੀ। ਹਾਂਜੀ, ਖੀਰੀਆਂ ਵੱਛੀਆਂ ਮੰਨੇ ਕੋਈ ਦੋਵਾਂ ਨੂੰ।
ਠੀਕ ਹੈ।
ਹਾਂਜੀ।
ਆਹ ਦੇਖ ਸਕਦੇ, ਪਹਿਲਾ ਹੀ ਸੂਆ ਸੂਈ ਹੈ ਤੇ ਥੱਲੇ ਚੰਗੀ ਤਿਆਰ ਹੋ ਗਈ ਆ। ਤੋਰੋ ਹਾਂ ਇੱਕ ਵਾਰੀ ਇਹਨੂੰ। ਥਣ ਬੜਾ ਕਮਾਲ ਦਾ ਵਾ, ਚਿੱਟੇ ਰੰਗ ਦੀ ਵੈੜ ਆ, ਕਾਫੀ ਖੂਬਸੂਰਤ। ਬੱਚਾ ਕੀ ਆ ਗਿਆ ਇਹਦੇ ਮਗਰ?
ਬੱਚਾ ਵੀਰ ਜੀ ਇਹਦੇ ਮਗਰ ਵੱਛੀ ਆਈ ਆ।
ਚਿੱਟੀ ਵੱਛੀ ਜੀ?
ਵੱਛੀ ਵੀ ਇਹੋ ਚੀਜ਼ ਆ ਤੇ।
ਸੇਮ ਇਸ ਤਰ੍ਹਾਂ ਦੀ ਵੱਛੀ ਆਈ ਆ। ਵੱਛੀ ਤੁਹਾਨੂੰ ਹੁਣੇ ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਆਹ ਵਾਲੀ ਵੱਛੀ ਆ ਉਸ ਤਰ੍ਹਾਂ। ਬਾਕੀ ਥੱਲੇ ਚੰਗੀ ਤਿਆਰ ਹੋ ਗਈ ਹੈ। ਲੈ ਜਾਓ, ਕਿਉਂ ਘੁਮਾ ਲਿਆ ਹੋਰ। ਅਜੇ ਉਨੀ ਇੱਕੀ ਭਲਾ ਹੈਗੀਆਂ ਹਵਾਨੇ ਤੇ। ਠੀਕ ਹੈ, ਰੋਕ ਦਿਓ ਇੱਕ ਵਾਰੀ, ਆਹ ਲਾ ਦਿਓ, ਚੁੰਨੀ ਲਾ ਦਿਓ, ਇੱਕ ਵਾਰੀ ਦਿਖਾ ਦਈਏ। ਆਹ ਦੇਖ ਸਕਦੇ, ਥਣ ਜਿਹੜਾ ਪਹਿਲੇ ਸੂਏ ਹੀ ਆਪਾਂ ਦੇਖ ਸਕਦੇ ਹਾਂ। ਚੰਗੇ ਸਾਈਜ਼ ਦਾ ਤੇ ਚੰਗੇ ਗੈਪ ਦਾ। ਦੰਦ ਦਿਖਾ ਦਈਏ ਇੱਕ ਵਾਰੀ।
ਦੰਦ ਇੱਥੇ ਦਿਖਾ ਦਈਏ ਵੀਰ ਜੀ, ਇਹਨੂੰ ਘੁਮਾ ਦਈਏ ਮਾੜੀ ਜਿਹੀ।
ਆਹ ਦੇਖ ਸਕਦੇ ਜੀ।
ਹਾਂਜੀ।
ਦੋ ਦੰਦ ਜਿਹੜੀ ਆ।
ਦੋ ਦੰਦ ਆ।
ਠੀਕ ਹੈ। ਤੇ ਬਾਕੀ ਕਾਫੀ ਖੂਬਸੂਰਤ ਆ। ਤੇ ਆਹ ਜਿਹੜੀ ਵੱਛੀ ਆ, ਦੋਵਾਂ ਮਗਰ ਹੀ ਵੱਛੀਆਂ ਜੇ?
ਦੋਵਾਂ ਮਗਰ ਵੱਛੀਆਂ ਜੀ।
ਆਹ ਇਹਦੀ ਵੱਛੀ ਆ ਜਿਹੜੀ ਹੁਣੇ ਦਿਖਾਈ ਆ, ਚੰਗੇ ਟੀਕੇ ਦੀ ਵੱਛੀ ਆ। ਤੇ ਜਿਹੜੀ ਹੁਣ ਦਿਖਾਉਣੀ ਆ, ਉਹਦੀ ਵੱਛੀ ਆ ਵਾ। ਤਾਜ਼ੇ ਬੱਚੇ ਬਿਲਕੁਲ, ਤੇ ਦੋਵਾਂ ਮਗਰ ਚੰਗੇ ਟੀਕੇ ਦੀਆਂ ਵੱਛੀਆਂ।
ਸੂਈ ਨੂੰ ਉਤਰਾ ਕਿੰਨਾ ਚਿਰ ਹੋ ਗਿਆ ਵਾ?
ਇਹ ਵੀਰ ਜੀ ਰਾਤੀ ਸੂਈਆਂ ਜੋ।
ਦੋਵੇਂ ਰਾਤੀ ਸੂਈਆਂ ਹਨਾ?
ਹਾਂਜੀ, ਰਾਤੀ ਸੂਈਆਂ ਜੋ।
ਜੇਰ ਪਾ ਤੀ ਪ੍ਰੋਪਰ?
ਤੇ ਉਹ ਵੀ ਸੂਈ ਆ 10-11 ਵਜੇ।
ਅੱਛਾ।
ਹਾਂਜੀ, ਹਾਂਜੀ।
ਤੇ ਜੇਰ ਜੂਰ ਪ੍ਰੋਪਰ ਪਾਤੀ ਇਹਨਾਂ ਨੇ?
ਵੀਰ ਜੀ ਓਕੇ, ਜੇਰ ਹੁਣ ਫਿਰ ਤੁਹਾਨੂੰ ਪਤਾ ਇੰਨਾ ਚਿਰ ਨਹੀਂ ਜੇ ਰਹਿੰਦੀ ਤੇ ਫਿਰ।
ਹਾਂ, ਗਰਮੀ ਆ ਬਾਅਦ ਚ।
ਗਰਮੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰਨਾ, 65,000 ਦੀ ਵੱਛੀ ਦੇਵਾਂਗੇ ਵੀਰ ਜੀ।
ਅੱਛਾ।
ਹਾਂਜੀ।
ਵਿੱਚ ਮਾਣ ਤਾਣ ਕਰ ਦੋਗੇ?
ਮਾਣ ਤਾਣ ਵੀਰ ਜੀ ਜਿੰਨਾ ਤੁਸੀਂ ਕਹੋਗੇ ਅੱਜ।
62 ਦੀ ਦੇ ਦਈਏ?
60 ਦੀ ਵੀਰ ਜੀ, ਕੋਈ ਵੀਰ ਜ਼ਿਆਦਾ ਜਿੱਦ ਨਾ ਕਰੇ, ਤੁਹਾਨੂੰ ਪਤਾ ਨਹੀਂ ਜੋ ਮਾਲ ਲੱਭਦਾ।
ਅੱਛਾ।
60,000 ਦੀ ਹਾਂ ਨਾ ਜਿਹੜੀ ਦੇਣੀ ਹੈ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਵਾਲੀ ਵਿਖਾ ਦਈਏ ਕਰੀਏ। ਚਿਹਰਾ ਦੇਖ ਸਕਦੇ ਇਹਦਾ, ਕਾਫੀ ਪਿਆਰਾ ਜਿਹਾ ਖੂਬਸੂਰਤ ਜਿਹਾ ਚਿਹਰਾ ਵਾ ਚਿੱਟੇ ਰੰਗ ਦਾ। ਆਹ ਦੇਖ ਸਕਦੇ ਜੀ। ਕਰੀ ਆਹ ਦੇਖ ਸਕਦੇ ਚੰਗੀ ਤਰ੍ਹਾਂ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਪਹਿਲਾ ਸੂਆ ਹੀ ਆ?
ਇਹ ਵੀ ਪਹਿਲਾ ਸੂਆ ਵੀਰ ਜੀ, ਇਹ ਵੀ ਦੋਂਦੀ ਆ ਮੂੰਹੋਂ।
ਇਹ ਵੀ ਦੋ ਦੰਦ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ ਇੰਨਾ ਕੁ ਦੁੱਧ ਚਵਾਊਗੀ, 13-14 ਕਿਲੋ ਦੁੱਧ ਇਹ ਵੀ ਚਵਾਊਗੀ ਵੱਛੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਇਹ ਵੀ ਕੱਲ੍ਹ ਦੀ ਸੂਈ ਆ।
ਇਹ ਵੀ ਰਾਤੀ ਇਹ 11 ਵਜੇ ਸੂਈ ਆ।
ਇਹਦੇ ਮਗਰ ਵੀ ਵੱਛੀ ਕਾਫੀ
ਇਹਦੇ ਮਗਰ ਵੀ ਵੱਛੀ ਵੀਰ ਜੀ।
ਥਣ ਇਹਦੇ ਕੋ ਵੀ ਚੰਗਾ ਲੱਗਾ, ਜੋ ਲੈ ਆਓ।
ਲਾ ਦਈਏ ਜੀ ਵੀਰ ਜੀ ਫੁਲਕਾਰੀ?
ਹਾਂਜੀ, ਇਹਦੇ ਫੁਲਕਾਰੀ ਲਾ ਦਿਓ।
ਲਓ ਜੀ, ਰੰਗ ਰੁੰਗ ਐਨ ਪੂਰਾ ਓਕੇ ਵਧੀਆ।
ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਪੁੜੇ ਅਜੇ ਉਤਰਾ ਹੀ ਇਹਨਾਂ ਦੇ। ਦੰਦ ਵਿਖਾ ਦਈਏ ਇਹਦੇ ਵੀ।
ਰਾਤੀ ਸੂਈ। ਦੰਦ ਇਹ ਵੀ
ਇਹ ਵੀ ਪਿਓਰ ਦੋ ਦੰਦ ਆ ਜਿਹੜੀ।
ਦੋਂਦੀ।
ਦੋਂਦੀ ਅਜੇ ਖੀਰੀ ਹੋਣ, ਖੀਰੀ ਤੋਂ ਦੋਂਦੀ ਹੋਣ ਹੀ ਡਈ ਆ ਅਜੇ।
ਦੋਂਦੀ ਲੱਗੀ। ਹਾਂਜੀ, ਖੀਰੀ, ਖੀਰੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹਦਾ ਵੀ ਜੀ ਜਾਇਜ਼ ਹੀ।
ਕਿੰਨਾ?
ਇਹਦਾ ਵੀ 65, ਇਹ ਵੀ 60 ਦੀ।
ਅੱਛਾ, ਇਹ ਵੀ 60 ਦੀ।
ਹਾਂਜੀ, ਇਹ ਵੀ।
ਜਿਹੜੀ ਕੋਈ ਮਰਜ਼ੀ ਲੈ ਜੇ ਦੋਵਾਂ ਚੋਂ।
ਹਾਂਜੀ, ਜਿਹੜੀ ਮਰਜ਼ੀ ਲੈ ਜੇ ਵੀਰ ਜੀ।
ਠੀਕ ਆ।
ਇਹ ਵੀਰ ਜੀ ਜੋੜਾ ਹੀ ਦਈਏ।
ਕਿੰਨੇ ਦਾ?
ਜੋੜਾ ਹੀ ਜੇ ਕੋਈ ਵੀਰ ਹਾਂ ਖੜੇ, ਇੱਕ 15 ਦਾ ਜੋੜਾ ਹੀ ਵੀਰ ਜੀ।
ਅੱਛਾ, ਇੱਕ 15 ਦਾ।
ਇੱਕ 15 ਦਾ ਜੋੜਾ ਹੀ।
ਅੱਛਾ।
ਹਾਂਜੀ।
ਚਲੋ ਠੀਕ ਹੈ, ਤੇ ਫਿਰ ਆਪੇ ਮਤਲਬ ਕੋਈ ਵੀਰ ਫੋਨ ਲਾ ਲੇ ਇੱਕ ਵਾਰੀ।
ਫੋਨ ਲਾਵੇ ਤੇ ਇੱਕ 15 ਦਾ ਜੋੜਾ ਹੀ ਦਵਾਂਗੇ।
ਇਹ ਆ ਵੀ ਵੈੜਾਂ, ਇਹ ਆ ਵੀ ਜਿੰਨੇ ਘਰ ਰੱਖਣੀਆਂ ਵਾ, ਗਾਂਹ ਵੀ ਚਾਰ ਸੂਏ ਲੈਣੇ ਆ, ਉਹਨਾਂ ਵੀਰਾਂ ਵਾਸਤੇ ਨਵੀਆਂ ਵੈੜਾਂ ਵਾ, ਬਾਕੀ ਦੋਵਾਂ ਮਗਰ ਹੀ ਚੰਗੀਆਂ ਵੱਛੀਆਂ ਵਾ।
ਮਗਰ ਹੀ ਵੱਛੀਆਂ।
ਅੱਜ ਦੋ ਨਹੀਂ, ਇੱਕ ਹਿਸਾਬ ਦੀਆਂ ਚਾਰ ਹੀ ਜਾਣੀਆਂ ਵਾ।
ਚਾਰ ਹੀ, ਚਾਰ ਹੀ ਵੀਰ ਜੀ, ਚਾਰ ਹੀ ਜਾਣੀਆਂ ਤੇ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆ ਜਰਸੀ ਆ ਗਈ।
ਇਹ ਜਰਸੀ ਆ ਗਈ ਜੀ ਵੀਰ ਜੀ।
ਇਹ ਗੱਭਣ ਆ ਹਨਾ?
ਇਹ ਗੱਭਣ ਜੋ ਵੀਰ ਜੀ। ਇਹ ਵੀ ਚੰਗੀ, ਇਹ ਵੀ ਮੂੰਹੋਂ ਛੇ ਦੰਦ ਜੋ।
ਦੇਖ ਸਕਦੇ ਜੀ।
ਹਾਂਜੀ।
ਸੂਆ ਇਹਦਾ?
ਇਹਦਾ ਵੀਰ ਜੀ ਦੂਜਾ ਸੂਆ, ਮੂੰਹੋਂ ਛਿੱਗੀ ਹੈ ਜੀ।
ਤੋਰੋ ਫਿਰ ਇਹਨੂੰ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਸ ਤਰ੍ਹਾਂ?
ਇਹ ਵੀ ਵੀਰ ਜੀ ਇਹਨਾਂ ਦਾ 14-15 ਕਿਲੋ ਤੇ ਦੁੱਧ ਇਹ ਵੀ ਭਰੂਗੀ।
ਠੀਕ ਹੈ।
ਹਾਂਜੀ ਹਾਂਜੀ। ਇਹ ਵੀ ਥੱਲੇ ਚੰਗੀ ਤਿਆਰ ਹੋਣੀ ਆ।
ਚਲੋ ਆ ਜਾ, ਲੈ ਆਓ।
ਇਹਦੇ ਨਾਲ ਹੀ।
ਅਜੇ ਭਰਨੀ ਹੈ ਵੀ।
ਹਾਂਜੀ ਹਾਂਜੀ, ਪੂਰੀ ਪੂਰੀ ਵੀਰ ਜੀ, ਆ ਪੂਰੀ ਜਰਸੀ, ਪਿਓਰ ਜਰਸੀ ਆ।
ਲੈ ਜਾਓ ਫਿਰ।
ਹਾਂਜੀ, ਇਹ ਵੀ ਮੂੰਹੋਂ ਛੇ ਦੰਦ ਆ, ਆਹ ਕੰਨੀਆਂ ਕੰਡੀ ਬਰਾਬਰ।
ਠੀਕ ਹੈ।
ਹਾਂਜੀ।
ਇਹ ਸਾਰੀਆਂ ਦੰਦਾਂ 'ਚ ਹੀ ਹੈ ਵੈੜਾਂ।
ਦੰਦਾਂ ਜੀ, ਦੰਦਾਂ ਜੀ।
ਤੇ ਕਿੰਨਾ ਮੁੱਲ ਇਹਦਾ? ਕਿੰਨੇ ਦੀ ਦੇ ਦਈਏ ਫਿਰ?
ਇਹ ਵੀ ਵੀਰ ਜੀ ਜਾਇਜ਼ ਹੀ ਕਰਾਂਗੇ।
ਕਿੰਨਾ ਕੁ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, 40,000 ਦੀ ਹਾਂ ਨਾ ਜਿਹੜੀ ਦੇਣੀ ਆ।
ਅੱਛਾ, 40,000 ਦੀ ਦੇ ਦੇਣੀ।
ਹਾਂਜੀ, ਜਿਹੜੀ 40,000 ਦੀ ਦੇ ਹੀ ਦੇਣੀ ਹਾਂ ਨਾ।
ਠੀਕ ਆ।
ਹਾਂਜੀ।
ਅੱਜ ਇਹ ਆ ਵੀ ਅੱਜ ਮੁੱਲ ਫਿਰ ਇਹ ਆ ਵੀ ਪਹਿਲੇ ਪਹਿਲੇ ਫੋਨ ਤੇ ਵੇਚਣੀ ਆ ਅੱਜ।
ਮੈਂ ਨਾ ਵੀਰ ਜੀ ਜਾਇਜ਼ ਹੀ ਮੁੱਲ ਕਰਦੇ ਆ।
ਅੱਛਾ।
ਕੋਈ ਵੀਰ ਭਰਾ ਇਹ ਨਾ ਕਵੇ ਵੀ ਹੁਣ ਐਦਾਂ ਕਰੋ ਤੇ ਐਦਾਂ ਕਰੋ, ਬਿਲਕੁਲ ਛੋਟਾ ਹੀ ਹੋਣਗੇ 100 200।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਤੇ ਸੌਦਾ ਆਪੇ ਚਲੋ ਮੌਕੇ ਤੇ ਹੋ ਜਾਊਗਾ।
ਫੋਨ ਲਾਵੇ ਕੋਈ ਵੀਰ ਹਾਂਜੀ ਹਾਂਜੀ।